ਸਿੰਘ ਮੰਗਾ ਨੇ ਘਰੇਲੂ ਪ੍ਰੇਸ਼ਾਨੀ ਦੇ ਚੱਲਦਿਆਂ ਫਾਹਾ ਲੈ ਕੇ ਕੀਤੀ ਜੀਵਨ ਲੀਲਾ ਸਮਾਪਤ। ਥਾਣਾ ਸਦਰ ਨਕੋਦਰ ਦੇ ਅਧੀਨ ਪੈਂਦੇ ਪਿੰਡ ਸ਼ੰਕਰ ਵਿਖੇ ਇੱਕ ਨੌਜਵਾਨ ਵੱਲੋਂ ਦਰੱਖਤ ਨਾਲ ਲਟਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਥਾਣਾ ਸਦਰ ਨਕੋਦਰ ਦੇ ਸਬ ਇੰਸਪੈਕਟਰ ਦਿਲਬਾਗ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਇੰਦਰਜੀਤ ਸਿੰਘ ਉਰਫ ਮੰਗਾ ਪੁੱਤਰ ਮਦਨ ਲਾਲ ਪਿੰਡ ਪੱਖੋਵਾਲ ਥਾਣਾ ਸਦਰ ਕਪੂਰਥਲਾ ਵਜੋਂ ਹੋਈ ਹੈ। ਮ੍ਰਿਤਕ ਪੰਜ ਛੇ ਮਹੀਨਿਆਂ ਤੋਂ ਆਪਣੀ ਭੈਣ ਦੇ ਸਹੁਰੇ ਘਰ ਪਿੰਡ ਢੇਰੀਆਂ ਵਿਖੇ ਰਹਿ ਰਿਹਾ ਸੀ। ਮ੍ਰਿਤਕ ਨੇ ਘਰੇਲੂ ਪਰੇਸ਼ਾਨੀ ਦੇ ਚੱਲਦਿਆਂ ਦਰੱਖਤ ਨਾਲ ਲਟਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਥਾਣਾ ਸਦਰ ਨਕੋਦਰ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਾਲਾ ਸੰਘਿਆ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਨਕੋਦਰ ਦੇ ਸ਼ੰਕਰ ਰੋਡ ਦੇ ਉੱਤੇ ਇੱਕ ਦਰਖਤ ਦੇ ਨਾਲ ਲਟਕਦੀ ਹੋਈ ਲਾਸ਼ ਤੁਹਾਨੂੰ ਮਿਲੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਾਨੂੰ ਸਵੇਰੇ ਸਾਢੇ ਅੱਠ ਵਜੇ ਇਤਲਾਹ ਮਿਲੀ ਹੈ ਵੀ ਇਹ ਲਾਸ਼ ਲਟਕ ਰਹੀ ਹੈ।
ਜੀ
ਇੱਥੇ ਏਐਸਆਈ ਰਣਜੀਤ ਸਿੰਘ ਨੂੰ ਲੈ ਕੇ ਮੌਕੇ ਤੇ ਗਏ ਹਾਂ। ਪਹਿਲਾਂ ਤੇ ਲਾਸ਼ ਦੀ ਸ਼ਨਾਖਤ ਨਹੀਂ ਹੁੰਦੀ, ਫਿਰ ਹੌਲੀ ਹੌਲੀ ਲਾਸ਼ ਦੀ ਸ਼ਨਾਖਤ ਬ- ਬਾਰੇ ਪਤਾ ਲੱਗਾ ਵੀ ਇਹ ਰਮੇਸ਼ ਰਮੇਸ਼ ਕੁਮਾਰ ਸਨ of Harnekpal ਵਾਸੀ ਢੇਰੀਆਂ ਦਾ, ਉਹਦਾ ਸਾਲਾ ਵਾ। ਫਿਰ ਹਰਨੇਕ ਅ, ਹਰਮੇਸ਼ ਕੁਮਾਰ ਅ, ਹਰਮੇਸ਼ ਕੁਮਾਰ ਤੇ ਇਹਦੀ ਪਤਨੀ ਰਮਨਦੀਪ ਕੌਰ ਨੂੰ ਮੌਕੇ ਤੇ ਬੁਲਾਇਆ। ਮੌਕੇ ਤੇ ਆਣ ਕੇ ਉਹਨਾਂ ਨੇ ਸ਼ਨਾਖਤ ਕੀਤੀ, ਇਹਦਾ ਸਾਲਾ ਇੰਦਰਜੀਤ ਸਿੰਘ ਉਰਫ ਮੰਗਾ, ਮ੍ਰਿਤਕ ਜਿਹੜਾ ਇੰਦਰਜੀਤ ਸਿੰਘ ਉਰਫ ਮੰਗਾ ਪੁੱਤਰ ਮਦਨ ਲਾਲ ਵਾਸੀ ਪੱਖੋਵਾਲ ਜ਼ਿਲ੍ਹਾ ਕਪੂਰਥਲਾ ਦੇ ਰਹਿਣ ਵਾਲਾ, ਤੇ ਇਹ ਆਪਣੇ ਨਾਨਕੇ ਪਿੰਡ ਢੱਡਾ ਹੁੰਦਲਾ ਥ- ਢੱਡਾ ਹੁੰਦਲਾ ਰਹਿ ਰਿਹਾ ਸੀ। ਹੁਣ ਪੰਜ ਛੇ ਮਹੀਨੇ ਤੋਂ ਇਹਨਾਂ ਕੋਲ ਪਿੰਡ ਢੇਰੀਆਂ, ਥਾਣਾ ਸਿਟੀ ਨਕੋਦਰ 'ਚ ਪੈਂਦਾ ਪਿੰਡ ਢੇਰੀਆਂ, ਉੱਥੇ ਰਹਿ ਰਿਹਾ ਸੀ। ਉਹਨਾਂ ਨੇ ਦੱਸਿਆ ਵੀ ਇਹ ਘਰੇਲੂ ਪਰੇਸ਼ਾਨੀ ਹੋਣ ਕਾਰਨ ਜਿਹੜਾ ਇਹਨੇ ਇਹ ਕੰਮ ਕੀਤਾ ਵਾ, ਫਾਹਾ ਲਿਆ ਵਾ। ਬਾਕੀ ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂਗਾ। ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਇਹਦੀ ਭੈਣ ਦੇ ਬਿਆਨਾਂ ਤੇ, ਰਮਨਦੀਪ ਕੌਰ ਦੇ ਬਿਆਨਾਂ।
ਤੇ ਲਾਸ਼ ਨੂੰ ਤੁਸੀਂ ਆਪਣੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ?
ਲਾਸ਼ ਨੂੰ ਕਬਜ਼ੇ 'ਚ ਲੈ ਲਿਆ, ਸਿਵਲ ਹਸਪਤਾਲ ਅ, ਪੋਸਟਮਾਰਟਮ ਲਈ ਲ- ਲਾਸ਼ ਲਿਜਾਈ ਗਈ ਹੈ ਤੇ ਬਾਕੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਧੰਨਵਾਦ ਸਰ।